ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਨਵੀਂ ਪਿਪਲੀ ਦੇ ਵਿੱਚ। ਨਵੀਂ ਪਿਪਲੀ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਇਹ ਪਿੰਡ ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਸਥਿਤ ਆ ਤੇ ਇਸ ਪਿੰਡ ਦੇ ਵਿੱਚ ਜੱਸਾ ਬਾਈ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਬਾਈ ਦੇ ਕੋਲੇ ਇਸ ਟਾਈਮ ਦੋ ਆ ਮਿੱਤਰੋ, ਇੱਕ ਉੱਚੇ ਬੱਚੇ ਦੇ ਵਿੱਚ ਮੈਂ ਤੇ ਇੱਕ ਮੈਂ ਤੁਹਾਨੂੰ ਦਿਖਾਵਾਂਗੇ ਮਿੱਤਰੋ, ਬਿਲਕੁਲ ਝੋਟੀ ਤਾਜੀ ਸੂਈ, ਭਾਰੀ ਪਲੀ ਜ਼ਬਰਦਸਤ ਢਾਂਚੇ ਵਾਲੀ। ਕਰਦੇ ਆ ਬਾਈ ਦੇ ਨਾਲ ਗੱਲਬਾਤ, ਭਾਈ ਦਾ ਭਾਅ ਲੋਟ ਹੁੰਦਾ ਤੇ ਸਾਈਆਂ ਚਾਰ ਚਾਰ ਆ ਜਾਂਦੀਆਂ ਕਈ ਵਾਰੀ, ਇਹ ਵੀ ਗੱਲਾਂ ਕਰਾਂਗੇ ਅੱਜ ਹਨਾ। ਸਤਿ ਸ਼੍ਰੀ ਅਕਾਲ ਵੀਰੇ ਜੱਸੇ ਬਾਈ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਠੀਕ ਵਧੀਆ ਵੀਰੇ।
ਸਿਹਤਾਂ ਦੇ ਪਰਿਵਾਰ ਬਾਈ ਚੜ੍ਹਦੀ ਕਲਾ 'ਚ ਆ?
ਹਾਂਜੀ ਵਧੀਆ ਵੀਰੇ, ਚੜ੍ਹਦੀ ਕਲਾ। ਹਾਂਜੀ ਹਾਂਜੀ
ਠੀਕ ਆ। ਅੱਛਾ ਜੱਸੇ ਵੀਰੇ, ਅੱਜ ਜਾਨਵਰ ਦੋ ਹਨਾ, ਤੇ ਪਿਛਲੀ ਵੀਡੀਓ 'ਚ ਫਿਰ ਕੀ ਕਰ ਲਿਆ ਕੰਮ?
ਹਾਂਜੀ ਬਾਈ। ਉਹ ਯਾਰ ਉਲਟੀ ਹੋ ਗਈ ਕੰਮ।
ਕਿਵੇਂ ਕੀ ਗੱਲ ਬਣ ਗਈ, ਆਪਾਂ ਕਲੀਅਰ ਕਰਦੇ, ਕੋਈ ਚੱਕਰ ਨਹੀਂ।
ਮੈਂ ਯਾਰ ਕੀ ਕੀਤਾ ਨਾ, ਅਸੀਂ ਅੱਜ ਕੱਲ੍ਹ ਤੁਹਾਨੂੰ ਪਤਾ ਇੱਕ ਸਾਈ ਤੇ ਕੋਈ ਨਹੀਂ ਖੜਦਾ।
ਹਾਂ,
ਹੁਣ ਮੰਨ ਲਾ ਬਈ ਵੀਡੀਓ ਪਵਾ ਲਈ ਆਪਾਂ ਹਨਾ, ਪਵਾ ਲਈ ਆ ਤੇ ਕਈ ਸਾਈ ਵਾਲੇ ਵੀ ਨਹੀਂ ਪੌੜਦੇ।
ਹਾਂ, ਨਹੀਂ ਬੋੜਦੇ ਕਈ 2-2 4-4 ਹਜ਼ਾਰ ਛੱਡ ਜਾਂਦੇ, ਛੱਡ ਜਾਂਦੇ ਬਈ, ਛੱਡ ਜਾਂਦੇ, ਮੈਂ ਖਰਾਬ ਕਰ।
ਮੇਰੇ ਕੋਲ 2-2 ਹਜ਼ਾਰ 5-5 ਹਜ਼ਾਰ ਰੁਪਏ ਛੱਡਿਆ ਹੋਇਆ ਕਈ ਬੰਦਾ ਨੇ। ਤੇ ਬਈ ਹੁਣ ਵੇਚਣ ਮਾਰੇ ਵੀਡੀਓ ਪਵਾਉਣੇ ਆ, ਇੱਥੋਂ ਪਵਾ ਲਈ ਵੀਡੀਓ, ਇੱਕ ਦੋ ਦਿਨ ਚੱਲੂਗੀ ਹਨਾ।
ਹਾਂ ਹਾਂ ਬਿਲਕੁਲ, 2 ਦਿਨ ਰੋਬ ਆ।
ਸਾਈ ਚਲ ਦੋ ਜਣ ਤੋਂ ਫੜ ਲਈ, ਇੱਕ ਦੇ ਫਿੱਟ ਆ ਗਈ ਬਈ, ਦੂਜਾ ਵਾਪਸ ਲੈ ਗਿਆ ਸਾਡੀ।
ਹਾਂ
ਮੈਂ ਤਾਂ ਖੇ ਆ ਦੋ ਜਣ ਤੋਂ ਪਵਾਈ ਸੀ, ਹੁਣ ਜਿਹਦੇ ਫਿੱਟ ਆ ਗਈ ਉਹ ਲੈ ਗਿਆ।
ਹਾਂ, ਖੇ ਆ ਬਈ ਬਿਲਕੁਲ। ਹਾਂ, ਤੇ ਲੈ ਮੈਂ ਦੋਵੇਂ ਲੈਣ ਆ ਗਿਆ, ਮੈਂ ਦੋਵੇਂ ਲੈਣ ਆ ਗਏ, ਮੈਂ ਤਾਂ ਭਾਰ ਵਾਲਾ ਲੋੜ ਸੀ ਦੁਨੀਆ ਹੋਈ ਕੌਲੀ ਹਨਾ।
ਆਹ ਗੱਲ ਬਣੀ ਹੈ। ਮੈਂ ਦੋਵੇਂ ਲੈਣਾ, ਦੋਵਾਂ ਦੇ ਫਿੱਟ ਬਾਲੇ ਲੋੜ ਸੀ। ਹਾਂ
ਅੱਛਾ ਅੱਜ ਜੱਸੇ ਬਈ ਆ ਵੱਡੀ ਮੈਂ ਦੀ ਕੀ?
ਵਾਹ ਤੇ ਹੈ ਮੀਨੀ ਮੈਂ ਆ ਇਹ
ਅੱਛਾ ਮੀਨੀ ਢਾਕ ਤਲਵਾਰੀ ਕਹਦੇ ਤੂੰ।
ਬੜਾ ਢਾਲ ਤਵਾਈ ਕਰੇ, ਪਰ ਹੈ ਮੀਨੀਆਂ ਚ ਆਉਂਦੀ ਆ।
ਹਾਂ, ਇਹ ਕਰਮਾਂ ਵਾਲੀ ਹੁੰਦੀ ਆ, ਕਰਮਾਂ ਕਮਲਿਆ, ਢਾਕ ਤਲਵਾਰੀ ਮੀਨੀ ਨਾਲ ਵੱਧ ਚੱਲਦੀ ਆ।
ਹਾਂ
ਅੱਛਾ ਇਹ ਫਿਰ ਕਿੰਨੇ ਦਿਨਾਂ ਦੀ ਸੂਈ ਆ?
ਸੂਈ ਹੋ ਗਏ ਨੇ ਬਈ 4-5 ਦਿਨ ਕੋਈ।
ਥੱਲੋਂ ਬੜੀ ਜ਼ਬਰਦਸਤ। ਆਈ ਕੱਢ ਕੇ ਬਾਹਰ ਨੂੰ ਉਸਤਾਦ।
ਬਹੁਤ ਚੰਗੀ ਮੈਂ,
ਹਾਂ, ਕੱਢੀ ਬਾਹਰ ਨੂੰ ਵੀਰੇ।
ਹਾਥੀ ਦਾ ਬੱਚਾ ਵੇਖ ਬਈ ਕਿੱਡੀ ਮੈਂ ਪਈ ਆ।
ਹਾਂ, ਬਹੁਤ ਪੁੜਾ ਪੜਾ ਚੱਕਮ ਹਨਾ। ਤੇ ਇਹ ਵੀਰੇ ਕਿੰਨੇ ਦੀ ਦੇ ਦਿਆਂਗੇ ਵੱਡੇ ਬਾਈ?
ਮੁੱਲ ਤਾਂ ਬਈ ਇਹਦਾ 1.25 ਲੱਖ ਕਰਦੇ ਆ।
ਦੁੱਧ ਕਿੰਨਾ ਵੀਰੇ?
ਦੁੱਧ ਹੈਗਾ 8-9 ਕਿਲੋ ਬੋਲੀ ਹੁਣ।
ਬੋਲਾ ਹੀ ਆ ਵੀਰੇ।
ਹਾਂ ਹਾਂ ਇੱਧਰ ਨੂੰ ਹੋਈ ਵੀਰੇ।
ਠੀਕ ਆ ਵੀਰੇ, ਐ ਨੂੰ ਆ ਜਾਂਦੀ ਬਾਈ, ਫੇਰ ਆ ਪਿੱਛੇ ਹੋ ਜਾ ਮਾੜਾ, ਹੁਣ ਆ ਜੂਗੀ ਬਾਹਰ, ਕੋਈ ਚੱਕਰ ਐ ਨੂੰ ਲੈ ਜੀ ਘਰ ਵਾਲੇ ਪਾਸੇ। ਆ ਜਾ ਰਾਣੀ, ਆ ਜਾ, ਕਦੋਂ ਵੀਡੀਓ ਬਣਾਉਣੀ ਤੇਰੀ ਕਮਲਗੇ। ਲੇਵੇ ਲੂਵੇ ਦੀ ਬੜੀ ਝੋਟੀ ਪੱਧਰੀ ਆ ਯਾਰ, ਵਾਕਿਆ ਯਾਰ ਜੁਗਾੜ ਨਹੀਂ ਮਿਲਦਾ ਐਡਾ ਚੰਗਾ ਬਾਈ, 1.5 ਲੱਖ ਵਾਲੀ ਮੈਨੂੰ ਨਹੀਂ ਮਿਲਦਾ।
ਬਹੁਤ ਵੱਡੀ ਮੈਂ ਬਾਈ, ਵੇਖ ਕਿੱਡੀ ਮੈਂ ਆ। ਹਾਂ ਜੇ ਇਹੀ ਕਿਸੇ ਪਾਸੇ ਖੜੀ ਹੋਵੇ 1.5 ਲੱਖ ਮੰਗਣਾ ਸੀਗਾ।
ਦੁੱਧ ਬਾਈ ਕਿੰਨਾ ਦੇ ਜੂਗੀ ਜੱਸੇ ਵੀਰੇ?
ਪਾ ਦੂਗੀ ਕੋਈ ਯਾਰ 12-13 ਕਿਲੋ ਮੈਂ ਦੁੱਧ।
ਦੇਣਾ ਚਾਹੀਦਾ ਮੈਨੂੰ, ਦੁੱਧ ਵਾਲੀ ਮੈਂ ਆ ਸਾਰੀ।
ਹਾਂ ਦੁੱਧ ਵਾਲੀ ਮੈਂ ਆ।
ਜੱਸੇ ਸੋਟੀ ਸੁੱਟਦੀ ਵੀਰੇ। ਨਹੀਂ ਠੀਕ ਆ ਯਾਰ ਬਾਈ, ਚੀਜ਼ ਤਾਂ ਹੈ ਨਾ। ਅੱਛਾ ਜੱਸੇ ਵੀਰੇ ਇੱਕ ਗੱਲ ਹੋਰ ਆ, ਝੋਟੀ ਦਾ ਜਗਾੜ ਦੀ ਗੁੜ ਬੜਾ ਪੱਧਰਾ ਥੱਲੋਂ ਹਨਾ।
ਹਾਂ ਬਾਈ ਬਹੁਤ ਚੰਗੀ।
ਪਲੀ ਚ ਸਮਝ ਦੁੱਧ 12-13 ਕਿਲੋ ਦੇ ਜੂਗੀ ਹੈ।
ਹਾਂਜੀ ਹਾਂ ਆਰਾਮ ਨਾਲ ਦੇ।
ਮਗਰ ਕੱਟਾ ਆ ਗਿਆ ਕਿ ਕੱਟੀ ਬਾਈ? ਕਿਹੜਾ ਬੱਚਾ ਇਹਦਾ?
ਕੱਟਾ ਆ ਗਿਆ ਬਾਈ, ਉਹ ਕਾਲਾ ਬਾਈ ਬੱਚਾ ਕੰਧ ਵਾਲਾ।
ਪਰਲਾ ਆੜ ਕੰਧ ਵਾਲਾ ਬੱਚਾ, ਗੋਠ ਵਾਲਾ ਬਾਈ ਵਿਖਾ ਦੀ। ਠੀਕ ਆ ਬਾਈ, 1.25 ਲੱਖ ਚ ਮਾਨਤਾਨ ਕਿੰਨਾ?
ਹਾਂ ਬਾਈ ਕਰ ਦਾਂਗੇ ਜ਼ਰੂਰ, 1.20 ਦੀ ਦੇ ਦਾਂਗੇ।
ਠੀਕ ਆ ਬਾਈ। ਇਹ 2 ਨੰਬਰ ਤੇ ਜਿਹੜੀ ਮੈਂ ਆ ਬਾਈ,
ਇਹ ਵੀਰੇ ਹੈਗੀ ਦੂਜਾ ਸੂਆ ਸੂਈ।
ਠੀਕ ਆ।
ਸਵਾ ਕੁ ਮਹੀਨੇ ਦੀ ਸੂਈ ਆ ਮੰਨ ਲਾ।
ਬੱਚਾ ਕੱਟਾ ਆ ਗਿਆ ਇਹਦੇ ਮਗਰ, ਕੱਟੀ ਜਾਂਦੇ ਮਗਰ ਹੈ।
ਕੱਟੀ ਆ ਬਾਈ।
ਇਹ ਕਿੰਨੇ ਦੁੱਧ ਤੇ ਚੱਲਦੀ ਜੱਸੇ ਵੀਰੇ?
ਇਹ ਹੈਗਾ 9 ਆ ਵੀ 8 ਮੰਨ ਕੇ ਆ ਜੇ।
ਹੈਗਾ 9 ਕਿਲੋ, 8 ਮੰਨ ਕੇ ਆ ਜੇ ਹੈ। ਚੋਣ ਚਾਣ ਨੂੰ ਚੰਗੀ ਹੈ ਜਾਂ ਠੀਕ ਸੀ ਲਾਉਂਜ ਹੈ।
ਹਾਂ, ਬੜੀ ਚੰਗੀ ਆ ਬਾਈ। ਹਾਂ ਹਾਂ
ਠੀਕ ਆ ਵੀਰੇ, ਠੀਕ ਆ ਜੱਸੇ ਬਾਈ, ਓਕੇ ਜਮਾਂ। ਝੋਟੀ ਮੈਂ ਚੰਗੀ ਆ, ਬਣਦੀ ਤਾਂ ਹੁੰਦੀ ਆ ਹਨਾ।
ਹਾਂ, ਬਾਕੀ ਮਾੜੇ ਘਰੋਂ ਲਈ ਖਾਂਦੀ ਬਹੁਤ ਆ ਹੁਣ, ਦੁੱਧ ਵਧੂਗੀ ਬਾਈ ਇਹ।
ਬਾਜੂਗੀ ਬਾਈ, ਦੁੱਧ ਵਾਲੀ ਮੈਂ ਆ। ਨਹੀਂ ਠੀਕ ਆ ਜੀ, ਚੋਣ ਚਾਣ ਓਕੇ ਜਮਾਂ ਹੀ।
ਬਹੁਤ ਚੰਗਾ ਬਾਈ। ਹਾਂ, ਆਪਾਂ ਮਾੜਾ ਪਸ਼ੂ ਲਿਆਉਂਦੇ ਵੀ ਨਹੀਂ ਬਾਈ।
ਠੀਕ ਆ ਵੀਰੇ, ਠੀਕ ਆ ਬਾਈ। 8 ਕਿਲੋ ਦੁੱਧ ਤਾਂ ਖੁੱਲਾ ਹੋਊਗਾ ਜੱਸੇ ਵੀਰੇ।
ਹਾਂ, ਆਰਾਮ ਨਾਲ ਆਰਾਮ ਨਾਲ ਆਰਾਮ ਨਾਲ।
ਦੁੱਧ 10 ਕਿਲੋ ਦੇਣ ਲੱਗ ਜੂ ਬਾਈ ਕਿ ਨਹੀਂ?
ਖਾਂਦੀ ਬਹੁਤ ਆ, ਦਊਗੀ ਬਾਈ ਦੱਸੇ ਗੱਲ।
ਅੱਛਾ ਜੱਸੇ ਵੀਰੇ, ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹਦਾ 70 ਮੁੱਲ ਆ ਬਾਈ, ਮਾਨਤਾਨ ਕਰ ਦਾਂਗੇ 2000 ਰੁਪਈਆ।
ਦੇਣੀ ਕਿੰਨੇ ਦੀ? ਹਾਂ ਨਾ 68 ਦੀ ਦੇ ਦਿਆਂਗੇ।
ਹਾਂ ਬਾਈ,
ਠੀਕ ਆ, ਮੇਰਾ 65 ਦੀ ਵੇਚਣ ਦਾ ਇਰਾਦਾ ਹੈ।
ਚੱਲ ਕੋਈ ਨਹੀਂ, ਤੇਰਾ ਮਾਨਤਾਨ ਕਰ ਦਾਂਗੇ ਹੋਰ ਵੀ ਆਪਾਂ।
ਠੀਕ ਆ ਵੀਰੇ। ਅੱਛਾ ਜੱਸੇ ਬਾਈ, ਨੰਬਰ ਕਿੰਨਾ ਆਪਣਾ?
ਨੰਬਰ ਵੀ 77196 22586, 96 22586
771 77196 22587, 76 77196 22586, ਇਹ ਬਾਈ ਦਾ ਨੰਬਰ ਆ ਮਿੱਤਰੋ।
86।
ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਜੱਸੇ ਬਾਈ ਦੇ ਵੱਲੋਂ ਵੀ ਮਾਫੀ ਚਾਹੁੰਦੇ ਆ ਤੇ ਮੇਰੇ ਵੱਲੋਂ ਵੀ ਜੇ ਕੋਈ ਗਲਤ ਹੋ ਗਿਆ ਹੋਵੇ, ਕਿਉਂਕਿ ਕੋਈ ਵੀ ਇਨਸਾਨ ਗਲਤੀਆਂ ਦਾ ਪੁਤਲਾ ਵਾ ਬਈ, ਕਦੇ ਤਾਂ ਕੰਮ ਚੱਲਦੇ ਦੇ ਵਿੱਚ, ਕਰਦੇ ਕੰਮ ਦੇ ਵਿੱਚ ਗਲਤੀ ਨਿੱਕੀ ਮੋਟੀ ਹੋ ਜਾਂਦੀ ਹੈ।